ਇੱਧਰੋਂ ਨਾ ਸਮਝ ਗਿਆ। ਚੱਲ ਪਾਣੀ ਪੀਏ ਹੁਣ ਜਾ ਕੇ, ਤੁਹਾਡੇ ਘਰ ਵਾਲਾ ਆ ਗਿਆ ਫਿਰ ਪੰਗਾ ਜੀ।
ਉਹ ਤਾਂ ਮਹੀਨਾ ਮਹੀਨਾ ਨਹੀਂ ਘਰ ਵਾਪਸ ਆਉਂਦੇ ਹੈਗੇ, ਤੁਸੀਂ ਟੈਨਸ਼ਨ ਨਾ ਕਰੋ ਉਹਨਾਂ ਦੀ।
ਅੱਛਾ, ਫਿਰ ਤਾਂ ਜੀ ਆਪਣਾ ਵਧੀਆ ਨਿਭੂਗਾ।
ਹਾਂ। ਹੈਲੋ, ਹਾਂ ਕਿਵੇਂ ਆ? ਮੈਂ ਵੀ ਵਧੀਆ। ਕੀ ਕਰ ਰਹੀ ਆ? ਹਾਂ ਠੀਕ ਆ। ਹਾਂ ਸਭ ਵਧੀਆ। ਹਾਂ ਹਾਂ, ਹੋਰ ਘਰੇ ਕਿਵੇਂ ਨੇ ਸਾਰੇ? ਮੈਂ ਜਮਾ ਵਧੀਆ। ਹੋਰ ਦੱਸ ਗੱਲਬਾਤ ਕੋਈ? ਹਾਂ ਹਾਂ ਮੈਂ ਠੀਕ ਹਾਂ। ਨਹੀਂ ਨਹੀਂ ਮੈਂ ਠੀਕ ਹਾਂ। ਹਾਂ।
ਲੈ ਯਾਰ ਲੇਟ ਹੋ ਗਿਆ ਨਾ। ਚੰਗਾ ਸੰਦੀਪ, ਚੱਲਦਾ ਮੈਂ, ਧਿਆਨ ਰੱਖੀ ਘਰ ਦਾ। ਕੀ ਗੱਲ, ਚੁੱਪ ਐ ਕਿਉਂ ਹੋ ਗਈ?
ਹੋਰ ਕੀ ਕਰਾਂ?
ਲੈ ਯਾਰ ਮਜਬੂਰੀ ਆ, ਹੁਣ ਜਾਣਾ ਪਊਗਾ। ਹੁਣ ਆਪਣੇ ਦੋ ਆ, ਹੁਣ ਹੋਰ ਵੀ ਨੀ ਕੋਈ ਕਮਾਉਣ ਵਾਲਾ ਹੈਗਾ ਨਾ, ਮਜਬੂਰੀ ਆ ਤਾਂ ਜਾਣਾ ਜ਼ਰੂਰੀ ਹੈ।
ਮੇਰਾ ਤੇ ਜੀ ਨਹੀਂ ਲੱਗਦਾ ਨਾ ਇੱਥੇ।
ਉਹ ਜੀ ਲੱਗਣ ਨੂੰ ਕੀ ਹੈ, ਥੋੜੇ ਦਿਨਾਂ ਦੀ ਗੱਲ ਹੈ।
ਤੁਸੀਂ ਰਹਿਣ ਦਿਓ ਨਾ।
ਰਹਿਣ ਦੋ ਯਾਰ, ਐਵੇਂ ਰਹਿਣ ਦੋ ਨਹੀਂ, ਪ੍ਰਾਈਵੇਟ ਜੋਬ ਆ ਦੇਖਾ ਅਮਨ, ਮਜਬੂਰੀ ਹੈ। ਉੱਥੇ ਪ੍ਰਾਈਵੇਟ ਜੋਬ 'ਚ ਛੁੱਟੀ ਮਾਰੂੰਗਾ ਤਾਂ ਅਗਲੇ ਪੈਸੇ ਕੱਟਦੇ ਨੇ ਹੈਂ।
ਕੱਲ ਨੂੰ ਵਗ ਜਿਓ ਤੁਸੀਂ।
ਕੱਲ ਨੂੰ ਉਹ ਤੂੰ ਐ ਨਾ ਉਹ ਕਰ, ਜੇ ਤੂੰ ਉਹੀ ਗੱਲ ਹੈ ਮੂਡ ਖਰਾਬ ਕਰੇਂਗੀ ਤਾਂ ਮੇਰਾ ਵੀ ਉੱਥੋਂ ਦਿਲ ਲੱਗਣਾ ਹੈਗਾ। ਤੇਰੇ ਕਰਕੇ ਹੀ ਹੈ, ਮੇਰਾ ਕਿਹੜਾ ਜੀ ਕਰਦਾ ਜਾਣ ਨੂੰ।
ਫਿਰ ਮੈਂ ਤੇ ਇਕੱਲੀ ਰਹਿ ਜਾਂਦੀ ਆ ਨਾ ਇੱਥੇ।
ਕੱਲੀ ਲੈ, ਮੇਰਾ ਤਾਂ ਜੀ ਕਰੇ ਮੈਂ ਤੇਰੇ ਕੋਲ ਹੀ ਰਹੀ ਰਵਾਂ, ਪਰ ਮਜਬੂਰੀ ਹੈ ਨਾ। ਹੁਣ ਪੈਸੇ ਵੀ ਮਾੜੇ ਮੋਟੇ ਕਮਾਣੇ ਨੇ, ਕੋਈ ਆਪਾਂ ਖਰਚ ਪੱਲਾ ਜਿਹੜਾ ਚਲਾਣਾ ਆਪਾਂ ਨੇ।
ਤੁਸੀਂ ਇੱਥੇ ਕੰਮ ਕਰ ਲਓ ਕੋਈ।
ਓਏ ਉਰੇ ਮੇਰੀ ਗੱਲ ਸੁਣ, ਉਰੇ ਮੈਂ ਪੁੱਛਿਆ ਸੀ, ਉਰੇ 7-8 ਹਜ਼ਾਰ ਦਿੰਦੇ ਨੇ। 7-8 ਹਜ਼ਾਰ ਨਾਲ ਕੀ ਬਣਦਾ ਅੱਜ ਦੇ ਟਾਈਮ 'ਚ? ਉੱਥੇ ਐ ਵੀ ਚੱਲ ਦੂਰ ਦੀ ਨੌਕਰੀ ਹੈ, ਫਲੈਟ ਲੈ ਰੱਖਿਆ ਕਿਸੇ ਯਾਰ ਮਿੱਤਰ ਨਾਲ, ਚੱਲ 25,000 ਦਿੰਦੇ ਨੇ, ਖਰਚਾ ਚੱਲ ਜਾਂਦਾ ਹੈ।
ਉੱਥੇ ਤੁਸੀਂ 7 ਦਿਨ ਰਹਿੰਦੇ ਹੋ, ਇੱਥੇ ਤੁਸੀਂ ਇੱਕ ਦਿਨ ਰਹਿੰਦੇ ਹੋ।
ਪਰ ਇੱਕ ਮਜਬੂਰੀ ਹੈ ਫਿਰ ਹੁਣ। ਜੇ ਹੁਣ ਮੈਂ ਉਹੀ ਗੱਲ ਹੈ, ਜੇ ਕੋਈ ਸਰਕਾਰੀ ਜੌਬ ਹੁੰਦੀ ਚਲ ਉਹਦੀ ਨੇੜੇ ਤੇੜੇ ਕਰਵਾ ਲੈਂਦਾ। ਹੁਣ ਪ੍ਰਾਈਵੇਟ ਜੌਬ ਹੈ, ਪ੍ਰਾਈਵੇਟ ਤਾਂ ਜਿਵੇਂ ਅਗਲਾ ਕਹੂਗਾ ਉਵੇਂ ਕਰਨਾ ਪੈਂਦਾ ਨਾ।
ਤੁਸੀਂ ਮੈਨੂੰ ਵੀ ਲੈ ਜਾਓ ਨਾਲ।
ਤੈਨੂੰ ਲੈ ਜਾਊਂਗਾ, ਤੂੰ ਐ ਸੋਚ ਵੀ ਤੇਰੇ ਵਾਸਤੇ ਕਰਨ ਲੱਗ ਰਿਹਾ। ਹੁਣ ਉੱਥੇ ਜੇ ਮੈਂ ਅਲੱਗ ਤੋਂ ਫਲੈਟ ਲੈ ਲੂੰਗਾ, ਜਦੋਂ ਮੇਰੀ ਪ੍ਰਮੋਸ਼ਨ ਹੋ ਗਈ ਤੈਨੂੰ ਬੁਲਾ ਲੂੰਗਾ, ਠੀਕ ਹੈ ਨਾ? ਤੂੰ ਉੱਥੇ ਕੀ ਕਰਨਾ ਹੈ, ਤੂੰ ਆਪਦੀ ਜੌਬ ਕਰ ਲਈ ਛੋਟੀ ਮੋਟੀ, ਤੈਨੂੰ ਦੇਖ ਕੇ ਉਹ ਕਰ ਲਾਂਗੇ ਆਪਾਂ, ਤੇ ਨਾਲੇ ਮੈਂ ਕਰੂੰਗਾ, ਤੇ ਮੈਂ ਆ ਗਿਆ ਤਾਂ ਤੂੰ ਕਰ ਲੈ, ਦੋਨੇ ਪੈਸੇ ਪੈਸੇ ਕਮਾਵਾਂਗੇ ਆਪਾਂ, ਇਕੱਠੇ ਰਵਾਂਗੇ, ਖੁਸ਼ ਰਵਾਂਗੇ ਉੱਥੇ। ਹੂੰ।
ਫਿਰ ਹੁਣ ਤੇ ਮੇਰਾ ਜੀ ਨਹੀਂ ਲੱਗਦਾ ਨਾ ਇੱਥੇ।
ਹੁਣ ਜੀ ਉਹੀ ਤਾਂ ਗੱਲ ਹੈ, ਆਪਾਂ ਫੋਨ ਤੇ ਗੱਲ ਕਰ ਲਿਆ ਕਰਾਂਗੇ, ਵੀਡੀਓ ਕਾਲ ਕਰ ਲਿਆ ਕਰੀ। ਜਦੋਂ ਕੰਮ ਕੁੰਮ ਨਿਬੇੜ ਕੇ ਵਿਹਲੀ ਬੈਠੇ ਫੋਨ ਲਾ ਲਿਆ ਕਰੀ ਮੈਨੂੰ, ਮੈਂ ਗੱਲ ਕਰ ਲਿਆ ਕਰੂੰਗਾ।
ਇਕੱਲੀ ਰਹਿ ਜਾਂਦੀ ਹਾਂ ਮੈਂ, ਕੋਈ ਵੀ ਨਹੀਂ ਹੈਗਾ।
ਕੋਈ ਗੱਲ ਨਹੀਂ, ਦੋ ਥੋੜੇ ਦਿਨਾਂ ਦੀ ਗੱਲ ਹੈ, ਬਸ ਮੇਰੀ ਪ੍ਰਮੋਸ਼ਨ ਹੋਣ ਦੇ, ਤੈਨੂੰ ਮੈਂ ਨਾਲ ਦੀ ਨਾਲ ਬੁਲਾ ਲੂੰਗਾ, ਫੋਨ ਕਰ ਦੂੰਗਾ, ਠੀਕ ਹੈ?
ਤੁਸੀਂ ਤੇ ਉੱਥੇ ਤੁਹਾਡੇ ਦੋਸਤ ਵੀ ਨੇ ਤੇ ਕੰਮ ਤੇ ਵਗ ਜਾਂਦੇ ਹੋ, ਮੈਂ ਇੱਥੇ ਘਰ ਦਾ ਕੰਮ ਕਰਕੇ ਮੁੜ ਕੇ ਕੁਛ ਹੁੰਦਾ ਹੀ ਨਹੀਂ।
ਮੈਂ ਕੰਮ ਕਰਦਾ, ਮੇਰਾ ਧਿਆਨ ਤੇਰੇ 'ਚ ਹੀ ਹੁੰਦਾ ਹੈ। ਤੇਰੇ ਵਾਸਤੇ ਹੀ ਕਰਨ ਲੱਗ ਰਿਹਾ ਇੰਨਾ ਕੁਛ ਹੈ ਵੀ ਚੰਗਾ ਹੋ ਜਾ। ਆ ਜਾ, ਖੁਸ਼ ਹੋ ਕੇ ਤੁਰਿਆ ਕਰਦੇ ਨੇ। ਚੱਲ ਚੰਗਾ ਸੰਦੀਪ, ਧਿਆਨ ਰੱਖੀ ਆਪਦਾ, ਠੀਕ ਹੈ?
ਜੀ ਤੁਸੀਂ ਤੁਰ ਕੇ ਜਾਓਗੇ?
ਤੁਰ ਕੇ ਜਾਊਂਗਾ, ਬੱਸ 'ਚ ਤਾਂ ਬਹੁਤ ਟਾਈਮ ਪਿਆ, ਜੇ ਅੱਡੇ ਤੇ ਖੜ ਦੂੰ, 5 ਮਿੰਟਾਂ 'ਚ ਵਗ ਜੂੰਗਾ ਤੁਰ ਕੇ ਮੈਂ।
ਫਿਰ ਤੁਸੀਂ ਬੁਲਾ ਲੈਂਦੇ ਕਿਸੇ ਨੂੰ।
ਉਹ ਬੁਲਾਣ ਕਾਹਨੂੰ ਕਿਸੇ ਨੂੰ ਔਖਾ ਉਹ ਕਰਨਾ ਹੈ, ਤੁਰ ਕੇ ਵਗ ਜੂ 5 ਮਿੰਟ, ਤੁਰਿਆ ਤੁਰਿਆ ਟੱਪ ਜੂੰਗਾ। ਕਿੰਨੀ ਕੁ ਦੂਰ ਅੱਡਾ ਆ ਰਿਹਾ ਸਾਹਮਣੇ।
ਧੁੱਪ ਬਹੁਤ ਹੋ ਰਹੀ ਹੈ, ਤੁਸੀਂ ਬੁਲਾ ਲੈਣਾ ਸੀ ਨਾ ਕਿਸੇ ਨੂੰ।
ਕੋਈ ਨਾ ਕੋਈ ਨਾ, ਇੰਨਾ ਕੁ ਤੁਰਦੇ ਰਹਿੰਦੇ ਆਪਾਂ, ਠੀਕ ਹੈ? ਧਿਆਨ ਰੱਖੀ, ਬਾਕੀ ਮੈਂ ਵੀਡੀਓ ਕਾਲ ਕਰਦਾ ਰਹੂੰਗਾ, ਠੀਕ ਹੈ?
ਚਲੋ ਠੀਕ ਹੈ, ਬਾਏ।
ਫੋਨ ਫਾਨ ਤੇ ਗੱਲ। ਠੀਕ ਹੈ।
ਠੀਕ ਹੈ ਜੀ, ਬਾਏ। ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਦੀ ਜਲਦੀ ਪ੍ਰਮੋਸ਼ਨ ਕਰਾ ਦੇ, ਦੋਏ ਉੱਥੇ ਕੋਈ ਫਲੈਟ ਲੈਣ ਜੋਗੇ ਹੋਣ ਤੇ ਮੈਂ ਵੀ ਉਹਨਾਂ ਕੋਲ ਜਾ ਸਕਾਂ। ਪਤਾ ਨਹੀਂ ਰੋਟੀ ਖਾਂਦੇ ਵੀ ਹੋਣਗੇ ਕਿ ਨਹੀਂ ਖਾਂਦੇ ਹੋਣਗੇ ਟਾਈਮ ਤੇ, ਪਤਾ ਨਹੀਂ ਆਪਣਾ ਧਿਆਨ ਰੱਖਦੇ ਵੀ ਨੇ ਕਿ ਨਾ। ਦੋ ਕੁ ਕੱਪੜੇ ਨੇ, ਧੋ ਦਿੰਨੀ ਆ। ਲੈ ਇਹਨਾਂ ਦਾ ਫੋਨ ਵੀ ਆ ਗਿਆ। ਹੈਲੋ।
ਹੈਲੋ, ਹਾਂਜੀ, ਕੀ ਹਾਲ ਨੇ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਹੋਰ ਕੀ ਬਣਾ ਰਹੇ ਹੋ?
ਬਸ ਕੁਛ ਨਹੀਂ, ਕੱਪੜੇ ਧੋਣ ਲੱਗੀ, ਤੁਸੀਂ ਦੱਸੋ?
ਅੱਛਾ ਅੱਛਾ, ਉਹ ਮੈਂ ਤਾਂ ਸੋਚਿਆ ਸੀ ਮੈਂ ਤੈਨੂੰ ਇੱਕ ਖੁਸ਼ਖਬਰੀ ਦੇ ਦਾਂ।
ਲੈ ਸੱਚੀ? ਦੱਸੋ।
ਹਾਂ ਹਾਂ, ਉਹ ਮੇਰੀ ਪ੍ਰਮੋਸ਼ਨ ਹੋ ਗਈ ਹੈ। ਹਾਂ, ਬਸ ਹੁਣ ਥੋੜੇ ਦਿਨਾਂ ਤੱਕ ਤੈਨੂੰ ਬੁਲਾ ਲੂੰਗਾ, ਪੈਕਿੰਗ ਬੁਕਿੰਗ ਕਰ ਲੈ।
ਫਿਰ ਮੈਂ ਪੈਕਿੰਗ ਕਰ ਲਿਆ?
ਹਾਂ ਹਾਂ, ਕਰ ਲੈ ਪੈਕਿੰਗ। ਹੁਣ ਤਾਂ ਖੁਸ਼ ਹੈ?
ਹਾਂਜੀ।
ਹਾਂ, ਮੈਂ ਤੂੰ ਕਿਹਾ ਕਰਦੀ ਨਹੀਂ ਵੀ ਇਕੱਲੇ ਇਕੱਲੀ ਰਹਿਣੀ ਆ, ਹੁਣ ਤੇਰਾ ਜੀ ਲੱਗ ਜਾਊ, ਮੇਰੇ ਕੋਲ ਆ ਜੀ। ਹਾਂ ਹਾਂ, ਬਸ ਠੀਕ ਆ, ਹਾਂ ਮੈਂ ਫਿਰ ਕਰਦਾ ਗੱਲ ਤੈਨੂੰ ਹੈ, ਮੈਂ ਮਾੜਾ ਜਿਹਾ ਕਿਤੇ ਇੱਧਰ ਆ ਰਿਹਾ ਸੀ ਹੈਂ।
ਚਲੋ ਠੀਕ ਹੈ ਜੀ।
ਹਾਂ ਹਾਂ, ਠੀਕ ਹੈ, ਹਾਂ ਹਾਂ, ਫਿਰ ਕਰੂੰਗਾ ਮੈਂ, ਠੀਕ।
ਹਾਂ ਬਾਈ, ਐ ਕਰ, ਆਹ ਪੁਰਾਣੇ ਨਟ ਪਾ ਲੈ ਪਾਣੀ 'ਚ, ਨਵੇਂ ਨਟ ਡੱਬੇ 'ਚੋਂ ਖੋਲ ਕੇ ਰਖਾ। ਹਾਂ। ਹੈਲੋ, ਹਾਂ ਚਾਚਾ ਜੀ। ਅੱਛਾ, ਦੇਖ ਲੋਗੇ ਵੀਰੇ ਜੋੜ ਜੂੜ। ਅੱਛਾ, ਜੋੜ ਨਹੀਂ ਮੱਚਿਆ, ਫਿਰ ਲਾਈਟ ਘੱਟ ਵੱਧ ਆ ਰਹੀ ਹੈ। ਤੁਹਾਨੂੰ ਮੈਂ ਕਿਹਾ ਤਾਂ ਹੈਗਾ ਦੀ ਵੀ ਉਹ ਟਰਾਂਸਫਾਰਮਰ ਵਾਲਾ ਕਰਾ ਲਓ ਤੁਸੀਂ ਕੰਮ, ਤੁਹਾਡੇ ਲਾਈਨ 'ਚ ਏਸੀ ਜ਼ਿਆਦੇ ਨੇ, ਟਰਾਂਸਫਾਰਮਰ ਛੋਟਾ ਹੈ। ਹਾਂ, ਕੋਈ ਨਾ, ਮੈਂ ਕੇਰਾਂ ਦਾ ਕੰਮ ਕਰਦਾ। ਓਹੋ ਜੀ, ਅੱਛਾ ਜੀ, ਡੈਡੀ ਨਹੀਂ ਹੈਗਾ ਘਰੇ। ਉਹ ਡੈਡੀ ਆਪਣੇ ਰਿਸ਼ਤੇਦਾਰੀ 'ਚ ਗਿਆ ਹੋਇਆ, ਉਹਨਾਂ ਨੇ ਕੋਠੀ ਕੁੱਠੀ ਪਾਈ ਤੀ, ਉਹ ਫਿਟਿੰਗ ਦਾ, ਫਿਰ ਉਹ ਕਹਿੰਦੇ ਵੀ ਚੱਲ ਰਿਸ਼ਤੇਦਾਰ ਤੋਂ ਹੀ ਕਰਾ ਲਈਏ ਕੰਮ, ਵੀ ਫਿਰ ਹੋਰ ਕੀ ਫਾਇਦਾ ਹੋਇਆ। ਹਾਂ, ਉਹ ਰਿਸ਼ਤੇਦਾਰੀ 'ਚ ਗਏ ਹੋਏ ਨੇ। ਨਾ ਕੋਈ ਨਾ, ਬਾਕੀ ਹੁਣ ਡੈਡੀ ਤੋਂ ਹੁੰਦਾ ਵੀ ਨਹੀਂ ਜੀ ਕੰਮ, ਉਮਰ ਹੋ ਰਹੀ ਹੈ। ਬਾਕੀ ਮੈਂ ਹੀ ਕਰਦਾ ਹੁੰਦਾ ਜਿਹੜਾ ਪਿੰਡ 'ਚ ਕੰਮ ਹੋ ਗਿਆ, ਮੋਟਰਾਂ ਮੋਟਰ ਤੋਂ ਲੈ ਕੇ ਫਿਟਿੰਗ ਉੱਪੇ ਦਾ। ਚਲੋ ਉਹ ਰਿਸ਼ਤੇਦਾਰੀ ਕਰਕੇ ਵਗ ਗਏ। ਹਾਂ, ਕੋਈ ਨਾ, ਮੈਂ ਦੇਖ ਜਾਨਾ, ਜੇ ਤਾਂ ਦੇਖ ਲਓ, ਜੇ ਕੋਈ ਤੁਹਾਡੇ ਹਿਸਾਬ ਚ ਆਉਂਦੀ ਹੈ ਕਹਾਣੀ ਵੀ ਕਈ ਵਾਰੀ ਜੋੜ ਜੋੜ ਦਾ ਹੋ ਰਿਹਾ, ਪਰ ਜੇ ਜੋੜ ਦਾ ਨਹੀਂ ਹੈਗਾ ਫਿਰ ਮੈਂ ਕਰ ਜਾਣਾ ਜੀ। ਕੋਈ ਨਾ, ਬਸ ਇੱਕ ਮੋਟਰ ਪਾਉਣ ਲੱਗ ਰਹੀ ਸੀ ਜੀ। ਆਪਣੇ ਪਿੰਡੇ ਦੇ। ਹਾਂ, ਚਲੋ ਠੀਕ ਹੈ ਜੀ, ਠੀਕ। ਆ ਗਿਆ ਆ ਗਿਆ, ਚਲੋ ਪਾਈਏ ਮੋਟਰ।
ਸਵੇਰ ਦੀ ਲਾਈਟ ਵੀ ਨਹੀਂ ਹੈਗੀ, ਗਰਮੀ ਵੀ ਬਹੁਤ ਹੋ ਰਹੀ ਹੈ। ਫੋਨ ਆ ਗਿਆ।
ਹੈਲੋ।
ਕਿਵੇਂ ਹੋ?
ਹਾਂਜੀ, ਬਸ ਠੀਕ ਹੈ, ਤੁਸੀਂ ਦੱਸੋ?
ਹੌਲੀ ਜਿਹੀ ਕਿਵੇਂ ਬੋਲ ਰਹੇ ਹੋ?
ਸਵੇਰ ਦੀ ਲਾਈਟ ਹੀ ਨਹੀਂ ਹੈਗੀ।
ਅੱਛਾ, ਉਹ ਕੱਟ ਲੱਗ ਗਿਆ ਹੁਣ?
ਨਹੀਂ, ਮੈਂ ਗੁਆਂਢੀਆਂ ਦੇ ਘਰੇ ਗਈ ਸੀ, ਉਹਨਾਂ ਦੀ ਤਾਂ ਲਾਈਟ ਹੈਗੀ ਸੀ, ਆਪਣੀ ਨਹੀਂ ਹੈਗੀ।
ਅੱਛਾ ਅੱਛਾ, ਹੈਗੀ ਹੈ। ਫਿਰ ਤੂੰ ਮੈਨੂੰ ਦੱਸਦਾ ਨਹੀਂ ਯਾਰ।
ਤੁਸੀਂ ਮੈਨੂੰ ਐਸੇ ਕੰਮ ਤੇ ਹੋਵੋਗੇ।
ਉਹ ਲੈ, ਇਹ 'ਚ ਕੀ ਗੱਲ ਹੈ ਕੋਈ, ਮੈਂ ਕਰਾਉਣ ਦਾ। ਹਾਂ ਹਾਂ,
ਬਸ ਮੈਂ ਤਾਂ ਹੀ ਨਹੀਂ ਕੀਤਾ, ਬੁਖਾਰ ਵੀ ਹੋ ਰਿਹਾ।
ਦਵਾਈ ਲੈ ਲਾਂਦੇ ਯਾਰ।
ਹਾਂਜੀ, ਲਈ ਸੀ ਸਵੇਰੇ।
ਪਰ ਮੈਂ ਮਿਸਤਰੀ ਨੂੰ ਫੋਨ ਕਰਦਾ ਨਾ, ਆਪਣਾ ਮਿੱਤਰ। ਹਾਂ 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 ਹਾਂ, ਉਹਨੂੰ ਐਂ ਕਰਨਾ, ਉਹਨੂੰ ਮੈਂ ਫੋਨ ਕਰਦਾ ਜੇ ਤੈਨੂੰ ਨੰਬਰ ਦੇ ਦਿੰਦਾ ਮੈਂ।
ਨਾ ਜੀ ਨਾ ਜੀ, ਤੁਸੀਂ ਉਹ ਕਰਕੇ ਪੁੱਛ ਲਓ।
ਚੱਲ ਮੈਂ ਕਰ ਦੂੰਗਾ, ਕੋਈ ਨਾ। ਹਾਂ ਹਾਂ, ਨਾ ਕੋਈ ਟੈਨਸ਼ਨ ਲੈ, ਮੈਂ ਫੋਨ ਕਰਦਾ ਨਾ। ਹਾਂ ਹਾਂ, ਠੀਕ ਹੈ।
ਹੁਣ ਤੇ ਲਾਈਟ ਆ ਜਾਣੀ ਹੈ ਤੇ ਫੋਨ ਕਰਤਾ ਉਹਨਾਂ ਨੂੰ। ਹਾਂਜੀ, ਕੌਣ?
ਉਹ ਜੀ ਕੁਲਵੀਰ ਨੇ ਭੇਜਿਆ ਸੀ ਮੈਨੂੰ, ਕਹਿੰਦੇ ਵੀ ਲਾਈਟ ਖਰਾਬ ਹੋ ਰਹੀ ਹੈ।
ਹਾਂਜੀ।
ਕਿੱਥੇ ਹੈ ਜੀ ਮੀਟਰ ਆਪਣਾ?
ਉਧਰ ਆਈ।
ਅੱਛਾ ਚਲੋ ਕੋਈ ਨਹੀਂ, ਦੇਖਦਾ ਆ ਰਿਹਾ ਆ। ਪਤੰਦਰਾਂ ਨਹੀਂ ਖੁੱਲੀ, ਛੱਡ ਕੇ ਬੁਰਾ ਹਾਲ ਓਏ। ਇਹ ਜੋੜ ਲਾਉਣਾ ਪਊਗਾ। ਇੱਕ ਮਿੰਟ ਲੈ, ਸਕਿੰਟ ਦੀ ਕੰਮ ਹੈ ਦਾ। ਹਾਂ, ਹੁਣ ਦੇਖਦੇ ਆ। ਆ ਗਏ। ਚਲ ਛੋਟਾ ਜੀ ਕੰਮ ਤੇ ਆ ਭਾਬੀ ਜੀ ਕਰਤਾ ਮੀਟਰ ਸੈੱਟ। ਹਾਂ, ਲਾਈਟ ਉਹ ਮਾੜਾ ਜਿਹਾ ਬਸ ਉਹਦਾ ਜੋੜ ਜੋੜ ਨਿਕਲ ਰਿਹਾ ਸੀ ਮੀਟਰ ਦਾ, ਉਹ ਲਾਤਾ, ਕੋਈ ਦਿੱਕਤ ਨਹੀਂ, ਹੁਣ ਚੱਲੀ ਜਾਊਗੀ। ਤੇ ਮਾੜਾ ਜਿਹਾ ਐਂ ਕਰੋ, ਪਾਣੀ ਲਿਆਓ ਇੱਕ ਗਲਾਸ। ਇਹ ਪਤੰਦਰ ਦਾ ਜਮੀ ਸਰਿਆ ਪਿਆ, ਘਰ ਵਾਲੀ ਨੂੰ ਇਕੱਲੀ ਛੱਡ ਰੱਖਿਆ ਆ, ਬਟਾ ਚੰਡੀਗੜ੍ਹ ਫਿਰਦਾ। ਭਲਾ ਕੋਈ ਜੇ ਬੱਚੇ ਕੋਈ ਟਾਈਮ ਹੈ ਇਹ ਹੈਂ? ਅੱਜ ਦੇ ਟਾਈਮ 'ਚ ਤਾਂ ਸਾਲਾ ਕੋਈ ਡੰਗਰ ਬੱਚਾ ਨਹੀਂ ਇਕੱਲਾ ਛੱਡਦਾ, ਇਹ ਜਨਾਨੀ ਛੱਡੀ ਬੈਠੇ। ਭਾਂਤ ਪਤੀਲੀ ਦੁਨੀਆ। ਚੱਲ ਹੈਲੋ ਜੀ, ਜੇ ਕੋਈ ਲੋੜ ਪਈ ਨਾ ਦੱਸ ਦਿਓ ਮੈਨੂੰ, ਹੋਰ ਜੋੜ ਜੋੜ ਕੇ ਵੀ ਢਿੱਲਾ ਹੋ ਜਾਣਾ, ਕੋਈ ਦਿੱਕਤ ਨਹੀਂ, ਮੈਂ ਕਰ ਜੂਗਾ। ਠੀਕ ਹੈ ਜੀ। ਇਹ ਪਤੰਦਰ ਨੇ ਕਿਹੜੀ ਸੁੱਖਾ ਸੁੱਕੇ ਲਈ ਹੈ, ਪਤਾ ਕਰਨਾ ਪਊਗਾ ਵੀ ਕਿਹੜੇ ਬਾਬੇ ਦੇ ਧਾਗਾ ਬੰਨ ਕੇ ਆਈ। ਚੱਲ ਹੁਣ ਤਾਂ ਆਉਣਾ ਜਾਣਾ ਲੱਗੀ ਰਹੂਗਾ। ਅੱਛਾ ਓਹੋ ਅਭੀ ਮੈਂ ਕਹਿੰਦਾ ਸੀ ਮਾੜਾ ਜਿਹਾ ਮਹਾਂ ਕਿ ਵਾਰੀ ਰਾਤ ਬਰਾਤੇ ਤੁਹਾਨੂੰ ਲੋੜ ਪੈ ਜੇ, ਤੁਹਾਡੇ ਕੋਲ ਨੰਬਰ ਨਹੀਂ ਹੈਗਾ ਮੇਰਾ।
ਹਾਂਜੀ।
ਐਂ ਕਰੋ, ਮੈਂ ਨੰਬਰ ਲਿਖ ਕੇ ਦੇ ਦੇਣਾ ਤੁਹਾਨੂੰ, ਤੁਸੀਂ ਕਈ ਵਾਰੀ ਫੋਨ ਕਰਨਾ ਪੈਂਦਾ, ਲਾਈਟ ਖਰਾਬ ਹੋ ਗਈ ਜੀ। ਹੁਣ ਕਿੱਥੇ ਬਾਈ ਨੂੰ ਤੰਗ ਕਰੋਗੇ।
ਠੀਕ ਹੈ। ਠੀਕ।
ਆ ਲਓ ਜੀ, ਉੱਤੇ ਸੇਵ ਕਰਤਾ।
ਠੀਕ ਆ।
ਠੀਕ ਹੈ ਜੀ, ਆ ਮੇਰਾ ਨੰਬਰ ਹੈ।
ਠੀਕ। ਲਾਈਟ ਤਾਂ ਆ ਗਈ, ਮੈਂ ਉਹਨਾਂ ਨੂੰ ਫੋਨ ਕਰਕੇ ਦੱਸਦਾ, ਟੈਨਸ਼ਨ ਕਰਦੇ ਹੋਣਗੇ। ਹੈਲੋ।
ਹਾਂਜੀ।
ਹਾਂਜੀ, ਲਾਈਟ ਤੇ ਸੈੱਟ ਕਰਾ ਲਈ, ਹੋ ਗਈ ਆ।
ਅੱਛਾ, ਹੋ ਗਈ ਠੀਕ?
ਹਾਂਜੀ, ਹੋ ਗਈ ਠੀਕ।
ਆ ਗਿਆ ਜੀ ਮਿਸਤਰੀ?
ਹਾਂਜੀ, ਆ ਗਿਆ ਸੀਗਾ।
ਚਲੋ ਵਧੀਆ ਗੱਲ ਹੈ।
ਹਾਂਜੀ।
ਹੋਰ ਕੀ ਕਰ ਰਹੇ ਹੋ?
ਬਸ ਕੁਛ ਨਹੀਂ, ਮੇਰੀ ਗੱਲ ਸੁਣੋ ਇੱਕ।
ਮੈਂ ਇੱਕ ਮਿੰਟ, ਮੈਂ ਮਾੜਾ ਜਿਹਾ ਦਫ਼ਤਰ ਖੜਿਆ, ਮਾੜਾ ਜਿਹਾ ਫੇਰ ਗੱਲ ਕਰਦਾ ਮੈਂ।
ਮੇਰੀ ਗੱਲ ਤਾਂ ਸੁਣੋ।
ਨਾ, ਫੇਰ ਗੱਲ ਕਰਦਾ ਮੈਂ।
ਮੇਰੀ ਗੱਲ ਤਾਂ ਸੁਣੋ। ਹੈਲੋ ਹੈਲੋ। ਇਹ ਬੰਦਾ ਇੱਕ ਤੇ ਪੂਰੀ ਗੱਲ ਵੀ ਨਹੀਂ ਸੁਣਦਾ ਹੈਗਾ, ਕਿਸੇ ਨੇ ਜ਼ਰੂਰੀ ਗੱਲ ਵੀ ਕਰਨੀ ਹੁੰਦੀ ਹੈ।
ਰਾਤ ਬਰਾਤੇ ਤੁਹਾਨੂੰ ਲੋੜ ਪੈ ਜੇ, ਤੁਹਾਡੇ ਕੋਲ ਨੰਬਰ ਨਹੀਂ ਹੈਗਾ ਮੇਰਾ।
ਹਾਂਜੀ।
ਐ ਕਰੋ, ਮੈਂ ਨੰਬਰ ਲਿਖ ਕੇ ਦੇ ਦੇਣਾ ਤੁਹਾਨੂੰ, ਤੁਸੀਂ ਇੱਕ ਵਾਰੀ ਫੋਨ ਕਰਨਾ ਪੈਂਦਾ, ਲਾਈਟ ਖਰਾਬ ਹੋ ਗਈ।
ਐਂ ਕਰਦੀ ਹਾਂ, ਮਿਸਤਰੀ ਨੂੰ ਫੋਨ ਲਾਉਂਦੀ ਹਾਂ, ਇਹਨਾਂ ਕੋਲ ਤੇ ਟਾਈਮ ਹੈ ਨਹੀਂ ਮੇਰੇ ਨਾਲ ਗੱਲ ਕਰਨ ਦਾ। ਫਿਰ ਆਖੂੰਗੀ ਕੀ ਉਹਨਾਂ ਨੂੰ ਫੋਨ ਲਾ ਕੇ। ਚਲ ਐਂ ਕਰਦੀ ਹਾਂ, ਐਂ ਕਹਿ ਦੂੰਗੀ ਵੀ ਲਾਈਟ ਖਰਾਬ ਹੋ ਰਹੀ ਹੈ, ਤੁਸੀਂ ਲਾਈਟ ਸੈੱਟ ਕਰ ਦਿਓ।
ਫੋਨ ਕਿਹਦਾ?
ਹੈਲੋ।
ਹੈਲੋ।
ਉਹ ਲਾਈਟ ਖਰਾਬ ਹੋ ਗਈ ਸੀ ਥੋੜੀ ਜੀ।
ਅੱਛਾ, ਪਰ ਮੈਂ ਸਮਾਰ ਤਾਂ ਗਿਆ ਦੀ।
ਹਾਂਜੀ, ਤੁਸੀਂ ਆ ਸਕਦੇ ਹੋ?
ਚਲ ਕੋਈ ਨਾ, ਆਉਣਾ ਜੀ।
ਹਾਂਜੀ, ਆ ਜਾਓ। ਠੀਕ ਹੈ ਜੀ।
ਠੀਕ। ਇਹ ਦੁਬਾਰਾ ਕਿਵੇਂ ਲਾਈਟ ਖਰਾਬ ਹੋ ਗਈ? ਚੱਲ ਜਾ ਕੇ ਪਤਾ ਲੱਗੂ ਹੁਣ ਤਾਂ।
ਲੈ, ਕੁਲਵੀਰ ਕੋਲ ਤੇ ਜਮਾ ਵੀ ਟਾਈਮ ਨਹੀਂ ਹੈਗਾ ਮੇਰੀ ਗੱਲ ਸੁਣਨ ਦਾ। ਮੈंने ਉਹਨਾਂ ਨੂੰ ਫੋਨ ਕੀਤਾ ਸੀ, ਮਿੰਟ 'ਚ ਫੋਨ ਕੱਟਤਾ, ਮੇਰੀ ਗੱਲ ਵੀ ਨਹੀਂ ਸੁਣੀ ਹੈਗੀ। ਤੇ ਮਿਸਤਰੀ ਨੇ ਨਾਲ ਦੀ ਨਾਲ ਮੈंने ਫੋਨ ਕੀਤਾ, ਫੋਨ ਵੀ ਚੱਕਿਆ, ਮੇਰੀ ਸਾਰੀ ਗੱਲ ਵੀ ਸੁਣੀ, ਨਾਲੇ ਇੱਕ ਵਾਰੀ ਘਰੇ ਆਇਆ। ਕੁਲਵੀਰ ਤਾਂ ਜਮਾ ਵੀ ਕੇਅਰ ਨਹੀਂ ਕਰਦਾ ਮੇਰੀ, ਤੇ ਮਿਸਤਰੀ ਨੂੰ ਦੇਖ ਕਿੰਨੀ ਕੇਅਰ ਕਰਦਾ ਮੇਰੀ।
ਸਾਲਾ ਕਮਾਲ ਦੀ ਗੱਲ ਹੈ, ਜੋੜ ਢਿੱਲੇ ਹੋ ਕਿਵੇਂ ਗਏ? ਮੇਰਾ ਸਾਲਾ ਮੇਰਾ ਜੋੜ ਤਾਂ ਕਦੇ ਵੀ ਨਹੀਂ ਢਿੱਲਾ ਹੋਇਆ। ਆਹ ਸਾਰੇ ਪਿੰਡ 'ਚ ਮੇਰੀ ਜੋੜ ਲਏ ਹੋਏ ਨੇ, ਕਿਸੇ ਦੀ ਕੁੰਡੀਆਂ ਦੇ, ਕਿਸੇ ਦੇ ਓਲਾ ਤੇ। ਸਾਲੇ ਬਿਜਲੀ ਵਾਲੇ ਵੀ ਮਨ ਮਨ ਜਾਂਦੇ ਨੇ ਵੀ ਜੋੜ ਲਵਾਏ ਕਿੱਥੋਂ ਨੇ। ਕਮਾਲ ਦੀ ਗੱਲ ਹੈ, ਇਹਨਾਂ ਦੇ ਕਿਤੇ ਉਹੀ ਤਾਂ ਨਹੀਂ ਘਰ 'ਚ ਕੋਈ ਪੁੱਠੀ ਸਿੱਧੀ ਚੀਜ਼ ਹੈਗੀ ਜਿਹੜੀ ਜੋੜ ਪੱਟ ਜਾਂਦੀ ਹੈ, ਕਿਤੇ ਹਨੇਰਾ ਦੇਖ ਕੇ ਰਾਜੀ ਹੋਵੇ। ਚੱਲ ਜਾ ਕੇ ਪਤਾ ਲੱਗੂਗਾ ਬਾਕੀ ਕੀ ਕਹਾਣੀ ਹੈ। ਉਹ ਕਿੱਥੋਂ ਲਾਈਟ ਖਰਾਬ ਹੈ ਜੀ?
ਹਾਂਜੀ, ਉੱਥੇ ਹੀ ਹੋਣੀ, ਤੁਸੀਂ ਦੇਖ ਲਓ।
ਅੱਛਾ ਵੀ ਉਰੇ ਆ ਨਹੀਂ ਰਹੀ ਪੂਰੇ ਘਰ ਦੀ ਲਾਈਟ।
ਹਾਂਜੀ, ਪਾਣੀ ਲੈ ਕੇ ਆਵਾਂ ਜੀ?
ਚਲੋ ਮੈਂ ਨਾ ਨਾ ਨਾ, ਤੁਸੀਂ ਰੋ, ਮੈਂ ਮਾੜਾ ਜਿਹਾ ਪਹਿਲਾਂ ਦੇਖ ਆਵਾਂ। ਇਹ ਯਾਰ ਮੀਟਰ ਹੈ ਕਿ ਕੀ ਹੈ? ਦੇਖੋ ਯਾਰ।
ਨਾ ਸੜੀ ਲਾਈਟ ਵੀ ਆ ਰਹੀ ਹੈ, ਜੋੜ ਵੀ ਸਹੀ ਨੇ, ਜਿਹੜੇ ਜੋੜ ਲਾ ਕੇ ਗਏ ਤੇ ਸਹੀ ਤੇ ਹੈਗੇ ਨੇ। ਇਧਰੋਂ ਨਾ ਸਮਝ ਗਿਆ। ਇਹ ਲਾ ਪਾਣੀ ਪੀਏ ਹੁਣ ਜਾ ਕੇ। ਸਾਰੀ ਲਾਈਟ ਦੇਖਿਆ ਜੀ, ਨਾ ਤਾਂ ਇੱਥੋਂ ਖਰਾਬ ਹੈ ਨਾ ਉਧਰੋਂ। ਉਹ ਆਂਟੀ ਜੀ ਤਾਂ ਲਾਈਟ ਆ ਰਹੀ ਹੈ ਜੀ, ਲਾਈਟ ਤਾਂ ਸਹੀ ਹੈ।
ਹੁਣ ਠੀਕ ਹੋਏ ਤੁਸੀਂ ਕਰਕੇ ਆਏ ਹੋ ਨਾ?
ਹਾਂ, ਇਹ ਕਿਉਂ ਨਹੀਂ। ਚਲੋ ਮੈਂ ਚੱਲਦਾ ਜੀ ਫਿਰ, ਠੀਕ ਹੈ।
ਨਹੀਂ, ਗੱਲ ਤਾਂ ਸੁਣੋ।
ਹਾਂਜੀ।
ਤੁਸੀਂ ਮੇਰੇ ਪਹਿਲੇ ਬੋਲ ਤੇ ਭੱਜੇ ਆਏ, ਉਹ ਤਾਂ ਮੈਨੂੰ ਟਾਈਮ ਹੀ ਨਹੀਂ ਦਿੰਦੇ ਤੇ ਨਾ ਮੇਰੀ ਕੇਅਰ ਕਰਦੇ।
ਮੈਂ ਤਾਂ ਜੀ ਹਰੇਕ ਦੀ ਗੌਰ ਕਰਦਾ, ਤੁਸੀਂ ਮੇਰੇ ਖਾਸ ਲੱਗੇ, ਮੈਂ ਤਾਂ ਕਰਕੇ ਗੌਰ ਕਰੀ। ਪਰ ਇੱਕ ਉਹ ਹੈ ਜੀ, ਜੇ ਤੁਹਾਡੇ ਘਰ ਵਾਲਾ ਆ ਗਿਆ ਫਿਰ ਪੰਗਾ ਜੀ।
ਉਹ ਤਾਂ ਮਹੀਨਾ ਮਹੀਨਾ ਨਹੀਂ ਘਰ ਵਾਪਸ ਆਉਂਦੇ ਹੈਗੇ, ਤੁਸੀਂ ਟੈਨਸ਼ਨ ਨਾ ਕਰੋ ਉਹਨਾਂ ਦੀ।
ਅੱਛਾ।
ਹਾਂ।
ਫਿਰ ਤਾਂ ਜੀ ਆਪਣਾ ਵਧੀਆ ਨਿਭੂਗਾ, ਫਿਰ ਕੋਈ ਚੱਕਰ ਨਹੀਂ।
ਉਹਨਾਂ ਨੂੰ ਕਿਹੜਾ ਪਤਾ ਲੱਗਣਾ।
ਅੱਛਾ।
ਜਦੋਂ ਉਹ ਆਇਆ ਕਰਨਗੇ ਮੈਂ ਤੁਹਾਨੂੰ ਦੱਸ ਦਿਆ ਕਰੂੰਗੀ ਵੀ ਹੁਣ ਉਹ ਆਉਣਗੇ।
ਠੀਕ ਹੈ। ਹਾਂ, ਕਿਉਂਕਿ ਨੰਬਰ ਤੁਹਾਡੇ ਕੋਲ ਹੈਗਾ ਮੇਰਾ, ਹਨਾ?
ਹਾਂ।
ਫਿਰ ਐਂ ਕਰੋ ਜੀ, ਹੁਣ ਤਾਂ ਚਾਹ ਪਿਆ ਦੋ, ਫਿਰ ਪਾਣੀ ਤਾਂ ਛੱਡੋ।
ਅੱਛਾ।
ਹਾਂ। ਤੂੰ ਮੈਨੂੰ ਪਹਿਲਾਂ ਬੁਲਾ ਲੈਂਦੀ, ਉਹੀ ਤਾਂ ਉਧਰੋਂ ਇਕੱਲੀ ਬੈਠੀ ਰਹੀ ਉਰੇ। ਮੇਰਾ ਤਾਂ ਨਾ ਸਹੀ ਦੱਸਾਂ, ਜਿੱਦਾਂ ਦੇ ਤੇਰੇ ਨਾਲ ਗੱਲ ਕਰੀਏ ਜਮਾ ਦਿਨ ਨਹੀਂ ਲੰਘਦਾ। ਉੱਥੇ ਮੋਟਰ ਪਾਉਣ ਗਿਆ ਸੀ, ਉੱਥੇ ਬੈਠਿਆ ਜੋੜੇ ਪੁੱਠੇ ਲਾਇਆ ਮੇਰੇ ਸਾਲਿਆਂ ਦੇ, ਮੇਰਾ ਦਿਮਾਗ ਤੇਰੇ ਚ ਪਿਆ ਸੀ।
ਮੇਰਾ ਤੇ ਆਪ ਨਹੀਂ ਜੀ ਲੱਗਦਾ ਸੀ ਘਰੇ ਇਕੱਲੀ ਦਾ।
ਅੱਛਾ।
ਜਿੱਦਣ ਦਾ ਤੂੰ ਮਿਲਿਆ ਹੈ, ਮੇਰਾ ਵੀ ਜੀ ਲੱਗਣ ਲੱਗ ਗਿਆ। ਉਹ ਕਿਹੜਾ ਹੁੰਦਾ ਸੀਗਾ।
ਤੇ ਕੀ ਹੈ, ਸਾਰੀ ਫੀਲਿੰਗ ਦਾ ਉਹ ਕਬਾੜਾ ਕਰਕੇ ਰੱਖਤਾ ਮੈਂ।
ਚਲ ਕੁਛ ਨਹੀਂ ਹੁੰਦਾ।
ਹੋਰ ਉਹ ਨਾ ਵਿੱਚ ਨਾ ਲੈ ਉਹ ਤੂੰ ਮੇਰੇ ਕਹਿੰਦੀ ਆਹੋ ਫੋਨ ਦੇਖੀ, ਫੋਨ ਕਿਹਦਾ ਆ ਰਿਹਾ?
ਠੀਕ। ਕਿੱਥੋਂ ਆ ਗਿਆ ਇਹਦਾ ਫੋਨ?
ਕਿਹਦਾ ਹੈ?
ਉਹਦਾ ਹੀ ਹੈ। ਮੈਂ 2 ਮਿੰਟ ਗੱਲ ਕਰ।
ਕਰ ਲੈ ਗੱਲ ਫਿਰ। ਕਿਉਂ?
ਹੈਲੋ।
ਹਾਂਜੀ।
ਕਿਵੇਂ ਹੋ?
ਠੀਕ ਠਾਕ, ਤੁਸੀਂ ਦੱਸੋ ਠੀਕ ਹੋ?
ਹਾਂਜੀ, ਠੀਕ ਆ।
ਔਰ ਕੀ ਬਣਾ ਰਹੇ ਹੋ?
ਬਸ ਕੁਛ ਨਹੀਂ, ਬੈਠੀ ਸੀ।
ਰੋਟੀ ਖਾ ਲਈ?
ਖਾ ਲਈ ਆ।
ਚਲੋ ਵਧੀਆ, ਜੀ ਜੂ ਲੱਗ ਰਿਹਾ ਹੁਣ?
ਹਾਂਜੀ, ਲੱਗ ਰਿਹਾ।
ਅੱਛਾ।
ਚਲੋ ਮੈਂ ਫੇਰ ਕਰਦੀ ਹਾਂ ਗੱਲ ਤੁਹਾਡੇ ਨਾਲ, ਧੁੱਪ ਚੜੀ ਜਾਂਦੀ ਹੈ ਤੇ ਕੰਮ ਕਰਨੇ ਨੇਗੇ।
ਹੈਲੋ ਹੈਲੋ, ਮੇਰੀ ਗੱਲ ਤਾਂ ਸੁਣੋ।
ਸਾਰਾ ਮੂਡ ਖਰਾਬ ਕਰਕੇ ਰੱਖਤਾ।
ਕੀ ਕਹਿੰਦੇ?
ਕਿੱਥੋਂ ਫੋਨ ਆ ਗਿਆ ਉਹਦਾ?
ਕੀ ਕਹਿੰਦੇ?
ਬਸ ਕੁਛ ਨਹੀਂ ਕਹਿੰਦਾ, ਕੀ ਕਰਦੀ ਐ, ਜੀ ਲੱਗ ਰਿਹਾ? ਜੀ ਤੇ ਲੱਗੇਗਾ ਹੀ ਹੋਣਾ।
ਹੋਰ ਤੂੰ ਇੰਨੀ ਟੈਨਸ਼ਨ ਨਾ ਲੈ, ਦੇਖੀ
ਸਾਰਾ ਮੂਡ ਖਰਾਬ ਕਰਤਾ।
ਕੁਛ ਨਹੀਂ ਹੁੰਦਾ, ਇਹਦਾ ਕੀ ਹੈ। ਆਪਾਂ ਐਂ ਕਰਾਂਗੇ, ਆਪਾਂ ਨਾ ਹੁਣ ਜੇ ਉਹ ਕਿੱਦੇ ਆਊਗਾ?
ਆਉਣ ਵਾਲਾ ਥੋੜੇ ਕੁ ਦਿਨਾਂ 'ਚ।
ਫਿਰ ਵੀ ਚੱਲ ਜਦ ਵਗ ਗਿਆ ਨਾ ਤੂੰ ਮੈਨੂੰ ਦੱਸੀ, ਫਿਰ ਆਪਾਂ ਸ਼ਹਿਰ 'ਚ ਜਾਵਾਂਗੇ, ਫਿਲਮ ਦੇਖ ਕੇ ਆਵਾਂਗੇ।
ਬਸ ਥੋੜੇ ਕੁ ਦਿਨਾਂ 'ਚ। ਠੀਕ ਆ।
ਠੀਕ ਹੈ, ਚੱਲ ਹੁਣ ਮੈਂ ਮਾੜਾ ਜਿਹਾ ਕਰਦਾ, ਮੈਨੂੰ ਕਾਹਲੀ ਹੈ, ਮੈਂ ਜਾਣਾ ਸੀ ਇੱਧਰ।
ਬੈਠ ਜਾਓ ਨਾ।
ਮੈਂ ਜਾਣਾ ਸੀ, ਸਮਝਿਆ ਕਰ ਗੱਲ ਨੂੰ। ਵੇਖੀ ਮੈਂ ਨਾ ਨਹੀਂ ਤੈਨੂੰ ਕਿੱਥੇ ਛੱਡ ਕੇ ਜਾਣਾ, ਤੈਨੂੰ ਪਤਾ ਤਾਂ ਹੈਗਾ। ਮੈਂ ਤਾਂ ਉੱਧਰ ਜੋੜ ਲਾ ਕੇ ਆਉਣਾ ਨਾ ਤੁਹਾਡੇ ਗੁਆਂਢੀਆਂ ਦੀ, ਫਿਰ ਉਹ ਕਰਨਗੇ ਤੁਹਾਡੇ ਵਾਂਗੂ ਮੀਟਰ ਉਹਨਾਂ ਦਾ ਮੱਚ ਗਿਆ।
ਚਲੋ ਠੀਕ। ਠੀਕ ਆ।
ਚੱਲ ਚੱਲ ਮੈਂ ਆ ਗਿਆ ਫਿਰ।
ਮੀਟਰ ਹੀ ਠੀਕ ਕਰਕੇ ਆਈ।
ਤੂੰ ਡਰਦੀ ਕਾਹਤੋਂ, ਤੈਨੂੰ ਐ ਵੀ ਕਿਤੇ ਹੋਰ।
ਹਾਂ।
ਨਾ ਨਾ ਨਾ, ਮੈਂ ਤੈਨੂੰ ਛੱਡ ਸਕਦਾ ਭਲਾ? ਊਂ ਬੋਲੇ।
ਠੀਕ।
ਚੱਲ ਠੀਕ ਹੈ, ਚੰਗਾ।
ਠੀਕ।
ਹੂੰ।
ਠੀਕ ਆ।
ਹੋ ਹੋ, ਗਰਮੀ ਬਹੁਤ ਆ ਯਾਰ, ਵੀ ਸਫ਼ਰ ਬਹੁਤ ਲੰਬਾ ਹੁੰਦਾ ਹੈ ਨਾ। ਇੱਕ ਇਧਰੋਂ ਆ ਜ਼ਰੂਰੀ ਡਾਕਟਰ ਜੀ ਨੇ ਫੜਾ ਤੇ, ਇਹਨਾਂ ਦਾ ਵੀ ਰੱਖਣੇ ਪੈਣਗੇ ਸਾਂਭ ਸੂੰਭ ਕੇ, ਕਹਿਣਾ ਪਊ ਅਮਨ ਨੂੰ ਮੈਂ। ਚੱਲ ਚੱਲਦੇ ਆ, ਉਹ ਵੀ ਕੱਲੀ ਬੈਠੀ ਆ, ਕਿੰਨੇ ਦਿਨ ਹੋ ਗਏ ਗਏ ਨੂੰ, ਸਮਾ ਕੇ ਆਇਆ ਨਾ ਹਨਾ। ਹੋਰ ਅਮਨ?
ਆ ਗਏ ਜੀ ਤੁਸੀਂ?
ਆ ਗਿਆ ਬਸ। ਹੋਰ ਠੀਕ ਠਾਕ ਹੈ?
ਹਾਂਜੀ ਠੀਕ ਹੈ। ਬੈਗ ਕਿੱਥੇ ਤੁਹਾਡਾ ਦੂਸਰਾ?
ਬੈਗ ਤਾਂ ਬਸ ਮੈਂ ਤੈਨੂੰ ਲੈਣ ਹੀ ਆਇਆ, ਕੱਲ ਨੂੰ ਆਪਾਂ ਨੇ ਜਾਣਾ ਵਾਪਸ।
ਹਾਂਜੀ।
ਤੇ ਕੱਪੜੇ ਤਾਂ ਮੈਂ ਉੱਥੇ ਹੀ ਰੱਖੇ ਆ ਆਪਦੇ।
ਚੱਕ ਲਿਆਂਦੇ, ਧੋ ਦਿੰਦੀ ਮੈਂ।
ਉਹ ਬਸ ਮੈਂ ਕਿਹਾ ਚੱਲ ਹੁਣ ਤੂੰ ਕੱਲ ਨੂੰ ਉੱਥੇ ਵਗ ਜਾਏਂਗੀ, ਆਪਾਂ ਇਕੱਠੀ ਧੋ ਤਾਂ ਦੇਂਗੇ ਕੱਪੜੇ ਹਨਾ। ਤੇ ਆ ਮਾੜਾ ਜਿਹਾ ਬੈਗ ਹੈ, ਇਹਨੂੰ ਅੰਦਰ ਰੱਖ ਦੇ।
ਹਾਂਜੀ। ਕੀ ਹੈ ਜੀ ਇਹਦੇ ਚ?
ਉਹ ਡਾਕਟਰ ਜੀ ਦੇ ਪੈਸੇ ਨੇ, ਉਹ ਅੱਗੇ ਫੜਾ ਕੇ ਨੇ ਲਾਗੇ ਪਿੰਡ ਆਪਾਂ ਨੇ, ਪੇਮੈਂਟ ਹੈ ਉਹਦੀ 5 ਲੱਖ ਰੁਪਈਆ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਇਹਨੂੰ ਸਾਂਭ ਕੇ ਰੱਖ ਦੇ।
ਠੀਕ ਹੈ ਜੀ।
ਹਾਂ, ਤੇ ਮੈਂ ਕੱਪੜੇ ਬਦਲਿਆ ਵਾਂ ਤੇ ਮੈਨੂੰ ਪਾਣੀ ਲੈ ਕੇ ਆਏ ਨੇ।
ਪਾਣੀ ਲਿਆਵਾਂ ਜੀ?
ਹਾਂ, ਮੈਂ ਕੱਪੜੇ ਬਦਲ ਲੈਣੇ ਹੈ।
ਠੀਕ ਹੈ ਜੀ।
ਅਮਨ ਨੂੰ ਵੀ ਫੋਨ ਲਾਏ ਨਾ ਲਈਏ।
ਹੈਲੋ।
ਹੈਲੋ ਅਮਨ, ਮੈਂ ਆ ਰਿਹਾ ਤੇਰੇ ਕਣੀ।
ਨਹੀਂ ਨਹੀਂ, ਘਰੇ ਨਹੀਂ ਆਉਣਾ।
ਕਿਉਂ?
ਨਹੀਂ, ਉਹ ਘਰੇ ਆਏ ਹੋਏ ਨੇ।
ਅੱਛਾ, ਆ ਰਿਹਾ ਉਹ।
ਹੁਣ ਸ਼ਾਇਦ ਆਪਾਂ ਕਦੇ ਵੀ ਨਾ ਮਿਲ ਸਕੀਏ।
ਅਮਨ, ਪਰ ਆਹ ਸਭ ਕਿਉਂ ਤੂੰ ਕਹਿ ਰਹੀ ਹੈ?
ਉਹ ਨਾਲ ਲੈਣ ਆਏ ਨੇ ਮੈਨੂੰ।
ਨਾ ਨਾ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਨਾ, ਮੈਨੂੰ ਨਹੀਂ ਪਤਾ, ਤੂੰ ਉਹਨੂੰ ਜਿਵੇਂ ਮਰਜ਼ੀ ਸਮਝਾ, ਉਹਨੂੰ ਕਹਿ ਵੀ ਮੈਂ ਤਾਂ ਉਰੇ ਰਹਿਣਾ ਹੈ। ਹਾਂ।
ਜਦੋਂ ਉਹ ਚੱਲ ਗਏ ਮੈਂ ਆਪਣਾ ਫੋਨ ਕਰ ਦਾਂਗੀ। ਚਲ ਠੀਕ ਹੈ, ਫਿਰ ਕਰਦੀ ਹਾਂ, ਸ਼ਾਇਦ ਉਹ ਆਉਂਦੇ ਪਏ ਨੇ।
ਅਮਨ ਸੁਣ ਤਾਂ ਲੈ ਅਮਨ। ਇਹ ਕੀ ਚੱਕਰ ਹੈ ਯਾਰ, ਹੁਣ ਇਹ ਵੀ ਮੈਨੂੰ ਛੱਡ ਕੇ ਜਾਣ ਵਿੱਚ। ਨਾ, ਐਵੇਂ ਤਾਂ ਨਹੀਂ ਹੋਣ ਦਿੰਦਾ। ਮੈਂ ਤਾਂ ਜਾਊਂਗਾ, ਜਾ ਕੇ ਗੱਲ ਕਰਦਾ ਹਾਂ।
ਹੈਲੋ, ਕਿਵੇਂ, ਕੀ ਗੱਲ ਹੋ ਗਈ? ਅੱਛਾ ਠੀਕ ਹੈ, ਮੈਂ ਹਾਂ ਹੁਣੀ ਕਰਨਗੇ ਸੰਸਕਾਰ, ਮੈਂ ਆ ਜਾਣਾ ਕੋਈ ਨਾ। ਹਾਂ ਹੁਣੀ ਆਇਆ ਨਾ ਮੈਂ, ਬਸ ਇੱਧਰੋਂ ਚੰਡੀਗੜ੍ਹ ਤੋਂ ਆਇਆ ਸੀ ਹੁਣ। ਠੀਕ ਹੈ ਠੀਕ ਹੈ, ਹਾਂ ਹਾਂ, ਨਹੀਂ ਨਹੀਂ ਅਮਨ ਤਾਂ ਘਰੀ ਆ, ਮੈਂ ਘਰੀ ਛੱਡਿਆ ਆਊਂਗਾ ਇਹਨੂੰ। ਆਉਣਾ ਮੈਂ ਨਾ, ਬਸ ਆਣਾ, ਠੀਕ ਹੈ।
ਤੁਸੀਂ ਤਾਂ ਕੱਪੜੇ ਬਦਲਣ ਗਏ ਸੀ ਜੀ।
ਉਹ ਅਮਨ ਪਤਾ ਕੀ ਗੱਲ ਹੋ ਗਈ, ਭੂਆ ਹੋਰਾਂ ਦੀ ਤਾਂ ਡੈਥ ਹੋ ਗਈ ਕਿਸੇ ਦੀ, ਤੇ ਉਹ ਸੰਸਕਾਰ ਕਰਦੇ ਨੇ, ਉਹ ਕਹਿੰਦੇ ਸਾਰੇ ਰਿਸ਼ਤੇਦਾਰ ਆ ਰਹੇ ਨੇ, ਕਹਿੰਦੇ ਵੀ ਤੁਸੀਂ ਵੀ ਆ ਜਾਓ।
ਫਿਰ ਤੁਸੀਂ,
ਤੇ ਮੈਂ ਕਿਹਾ ਚੱਲ ਕੱਪੜੇ ਕੁਪੜਾ ਜਿਹੜੇ ਬਦਲਨੇ ਤੇ ਮੈਂ ਹੀ ਵਗ ਜਾਣਾ, ਕੀ ਹੁੰਦਾ ਹੁਣ।
ਮੈਂ ਵੀ ਚੱਲਾਂ ਨਾਲ?
ਨਾ ਨਾ ਤੂੰ ਕਰੀ, ਜਿਹੜਾ ਹੁਣ 5 ਲੱਖ ਰੱਖਿਆ ਆਪਾਂ ਨੇ, ਉਹਦੀ ਵੀ ਉਹ ਕਰਨੀ ਹੈ, ਨਿਗਾਹ ਰੱਖਣੀ ਹੈ।
ਫਿਰ ਉਹਨਾਂ ਨੂੰ ਬੁਰਾ ਨਹੀਂ ਲੱਗੂਗਾ ਤੁਸੀਂ ਇਕੱਲੇ ਜਾਓ?
ਬੁਰਾ ਕੋਈ ਨੀ ਲੱਗਦਾ, ਮੈਂ ਕਹਿ ਦੂੰਗਾ ਵੀ ਬਿਮਾਰ ਸੀ ਮਾੜਾ ਮੋਟਾ ਹਨਾ, ਤੇ ਵੀ ਮੈਂ ਇਕੱਲਾ ਆ ਗਿਆ, ਵੀ ਘਰੇ ਕੋਈ ਹੋਰ ਹੈ ਨਹੀਂ ਸੀ, ਠੀਕ ਹੈ।
ਦੇਖ ਲਓ, ਮੈਂ ਬਗ ਚੱਲਦੀ ਹਾਂ।
ਉਹ ਕਾਹਨੂੰ, ਤੂੰ ਉਹ ਧਿਆਨ ਰੱਖੀ, ਤੇਰੀ ਜ਼ਿੰਮੇਵਾਰੀ ਉਹ 5 ਲੱਖ ਦੀ, ਠੀਕ ਹੈ।
ਠੀਕ ਹੈ।
ਉਹੀ ਗੱਲ ਹੈ, ਜੇ ਕੱਲ ਨੂੰ ਕੋਈ 19 21 ਹੋ ਗਈ ਤਾਂ ਡਾਕਟਰ ਮੈਨੂੰ ਕਹਿ ਦੂਗਾ ਵੀ ਤੇਰੀ ਜ਼ਿੰਮੇਵਾਰੀ ਤੇ ਵੀ ਤੂੰ ਲੈ ਕੇ ਗਿਆ ਸੀ ਪੈਸੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ।
ਧਿਆਨ ਰੱਖੀ ਤੇ ਮੈਂ ਆ ਜਾਊਂਗਾ ਟਾਈਮ ਨਾਲ, ਸ਼ਾਮ ਜੀ ਨੂੰ ਮੁੜ ਜਾਊਂਗਾ, ਠੀਕ ਹੈ।
ਤੇ ਤੁਸੀਂ ਧਿਆਨ ਨਾਲ ਚੱਲ ਜਿਓ।
ਹਾਂ ਠੀਕ ਹੈ।
ਠੀਕ ਹੈ।
ਐਂ ਕਿਵੇਂ ਮੇਰੇ ਨਾਲ ਕਰ ਸਕਦੀ ਹੈ? ਜਾ ਕੇ ਗੱਲ ਕਰਨੀ ਪਊਗੀ। ਹਾਂ, ਇਹ ਕਿੱਥੋਂ ਆ ਗਿਆ ਮੇਰਾ ਸਾਲਾ? ਚੱਲ ਵਗ ਗਿਆ, ਜਾ ਕੇ ਉਹਦੇ ਨਾਲ ਗੱਲ ਕਰਦਾ ਵੀ ਅਮਨ ਇਹ ਨਹੀਂ ਸਰਦਾ ਹੁਣ, ਐਡੀ ਦੂਰ ਪਿੰਗਾ ਪਾ ਕੇ ਤੂੰ ਐਂ ਕੱਟੇਂਗੀ, ਮੈਂ ਥੋੜੀ ਹੁਣ ਦੇ ਦੂੰਗਾ ਮੈਂ। ਚੱਲ।
ਉਹ ਤਾਂ ਚਲੇ ਗਏ। ਦੇਖਾਂ। ਕਿੰਨੇ ਪੈਸੇ? ਤੁਸੀਂ ਕਿਉਂ ਆ ਗਏ?
ਉਹ ਤਾਂ ਭੱਗ ਗਿਆ, ਉਹ ਤਾਂ ਮੈਂ ਦੇਖਿਆ ਸੀ ਵੀ ਕਿਤੇ ਜਾ ਰਿਹਾ, ਪਤਾ ਨਹੀਂ ਕਿਹਦੇ ਨਾਲ।
ਜੇ ਉਹ ਆ ਗਏ ਵਾਪਸ?
ਕੁਛ ਨਹੀਂ ਹੁੰਦਾ। ਨਾ ਨਾ, ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਛੱਡ ਕੇ ਜਾਏਂਗੀ?
ਉਹਨਾਂ ਨੂੰ ਪਤਾ ਲੱਗ ਜਾਣਾ।
ਹਾਂ,
ਉਹ ਮੈਨੂੰ ਲੈਣ ਆਏ ਨੇਗੇ, ਮੈਂ ਉਹਨਾਂ ਨਾਲ ਚੰਡੀਗੜ੍ਹ ਜਾਣਾ।
ਫਿਰ ਤੂੰ ਮੈਨੂੰ ਛੱਡ ਕੇ ਜਾਏਂਗੀ?
ਤੇ ਹੁਣ ਮੈਂ ਕੀ ਕਰ ਸਕਦੀ ਹਾਂ? ਜਦੋਂ ਮੈਨੂੰ ਲੈਣ ਆਏ ਨੇ, ਮੈਂ ਉਹਨਾਂ ਨਾਲ ਜਾਣਾ ਚੰਡੀਗੜ੍ਹ।
ਨਾ ਨਾ, ਪਲੀਜ਼ ਮੈਨੂੰ ਛੱਡ ਕੇ ਨਾ ਜਾ।
ਹਾਂ ਆ ਤੁਸੀਂ ਕੀ ਕਰੀ ਜਾਂਦੇ ਹੋ?
ਦੇਖਿਆ ਨਾ ਮੈਂ
ਮੈਨੂੰ ਜਾਣਾ ਪੈਣਾ ਉਹਨਾਂ ਨਾਲ। ਹੁਣ ਕੁਝ ਵੀ ਨਹੀਂ ਹੋ ਸਕਦਾ, ਮੈਨੂੰ ਜਾਣਾ ਪੈਣਾ।
ਦੇਖੀ, ਤੂੰ ਨਾ ਤੂੰ ਸਮਝ ਨਹੀਂ ਰਹੀ, ਮੈਂ ਤੇਰੇ ਬਿਨਾਂ ਮੈਂ ਨਹੀਂ ਰਹਿ ਸਕਦਾ।
ਮੈਂ ਸਮਝ ਰਹੀ ਹਾਂ ਤੈਨੂੰ, ਪਰ ਮੈਂ ਕੀ ਕਰਾਂ? ਉਹ ਹੁਣ ਲੈਣ ਆਏ ਨੇਗੇ ਮੈਨੂੰ, ਉਹਨਾਂ ਨਾਲ ਤੇ ਜਾਣਾ ਹੀ ਪੈਣਾ ਨਾ।
ਉਹ ਤਾਂ ਮੈਂ ਸਮਝਦਾ, ਪਰ ਫਿਰ ਮੇਰਾ ਕੀ ਹੋਊਗਾ? ਨਾ ਤੂੰ ਉਰੇ ਮੁੜ ਕੇ ਕਦੇ ਆਉਣੀ ਜੀ, ਮੈਂ ਉੱਥੇ ਆਊਂਗਾ ਤਾਂ ਉੱਥੇ ਤੂੰ ਮੈਨੂੰ ਮਿਲਣੀ ਨਹੀਂ। ਹੈਂ, ਦੇਖੀ ਪਲੀਜ਼।
ਕੁਛ ਨਹੀਂ ਹੋ ਸਕਦਾ।
ਤੂੰ ਨਾ ਇੱਕ ਸਕੀਮ ਤਾਂ ਹੈਗੀ ਹੈ, ਜੇ ਤੂੰ ਚਾਹਵੇਂ ਬਹੁਤ ਕੁਝ ਹੋ ਸਕਦਾ ਹੈ।
ਕੀ?
ਹੁਣ ਦੇਖ, ਉਹ ਵੀ ਹੈ ਨਹੀਂ, ਤੂੰ ਤੇ ਮੈਂ ਇੱਥੇ ਬਹੁਤ ਦੂਰ ਵਗ ਜਾਂਦੇ ਹਾਂ। ਮੈਂ ਤੈਨੂੰ ਬਹੁਤ ਖੁਸ਼ ਰੱਖੂੰਗਾ ਵੀ ਮੈਨੂੰ ਛੱਡ ਕੇ ਨਾ ਜਾ ਦੇਖੀ।
ਇੱਕ ਆਈਡੀਆ ਹੈਗਾ।
ਕੀ?
ਉਹ ਡਾਕਟਰ ਦੇ ਪੈਸੇ ਲੈ ਕੇ ਆਏ ਨੇਗੇ ਮੇਰੇ ਕੋਲ। ਉਹ ਕਿਹੜਾ ਕੱਪੜੇ ਲੈ ਕੇ ਆਏ ਨੇ, ਸਿਰਫ ਇਕੱਲੇ ਪੈਸੇ ਲੈ ਕੇ ਆਏ ਨੇ। ਉਹ ਮੈਨੂੰ 5 ਲੱਖ ਰੁਪਇਆ ਦੇ ਕੇ ਗਏ ਨੇ, ਕਹਿੰਦੇ ਸ਼ਾਮ ਨੂੰ ਫੜਾਣਾ ਮੈਨੇ 5 ਲੱਖ ਰੁਪਇਆ, ਤੇ ਉਹ ਮੈਨੂੰ ਸਮਾ ਕੇ ਗਏ ਨੇ।
ਪੰਜ?
ਜੇ ਆਪਾਂ ਇਹ ਪੈਸੇ ਲੈ ਕੇ ਦੋਨੇ ਜਣੇ ਭੱਜੀਏ ਤੇ ਵਿਆਹ ਕਰਾ ਲਈਏ।
ਤੂੰ, ਮੈਂ, ਪੈਸਾ,
ਹਾਂ, ਆਪਾਂ ਵਧੀਆ ਜ਼ਿੰਦਗੀ ਜੀ। ਮੈਂ ਉਹਦੇ ਨਾਲ ਕੀ ਹੈ, ਉਹ ਕੋਈ ਖੁਸ਼ ਨਹੀਂ ਰੱਖਦਾ ਮੈਨੂੰ।
ਫਿਰ ਮੈਂ ਤੈਨੂੰ ਇਹ ਤਾਂ ਕਹਿੰਦਾ ਪੁੱਤ ਜੀ, ਮੇਰੀ ਗੱਲ ਸੁਣ, ਤੂੰ ਵਧੀਆ ਆਪਣੇ ਕੋਲ ਕਿੱਥੇ ਮੌਕਾ ਹੈ, ਉਹ ਹੈ ਨਹੀਂ, ਪੈਸੇ ਆਪਣੇ ਕੋਲ, ਤੂੰ ਮੇਰੇ ਕੋਲ, ਆਪਾਂ ਚੱਲੀਏ।
ਆਪਾਂ ਚੱਲੀਏ, ਚੱਲ।
ਆਹੋ, ਮੈਂ ਕਹਿੰਦਾ ਸੀ ਪਾਣੀ ਦਾ ਗਿਲਾਸ ਲਿਆ ਦੇ ਜੀ, ਮੇਰੇ ਇੰਨੇ ਪੈਸੇ ਦੇਖ ਕੇ ਮੇਰਾ ਨਾ ਗਲਾ ਜਿਹਾ ਸੁੱਕ ਗਿਆ ਹੈ।
ਹੁਣੀ ਲੈਣੀ, ਤੁਸੀਂ ਫੜੋ ਇਹ ਤੇ ਇੱਥੇ ਹੀ ਰਹੋ।
ਕੋਈ ਨਾ, ਤਾਂ ਮੈਂ ਜਿੰਦ ਜਾਨ ਤੋਂ ਵੀ ਜ਼ਿਆਦਾ ਸਾਂਭ ਕੇ ਰੱਖੂੰ, ਤੂੰ ਟੈਨਸ਼ਨ ਨਾ ਲੈ।
ਹਾਂ, ਬਸ ਇੱਥੇ ਹੀ ਰਹੋ, ਮੈਂ ਹੁਣ ਆਈ, ਮੈਂ ਹੁਣੀ ਆਈ, ਮੈਂ ਹੁਣੀ।
ਹਾਂ, ਆ ਜੀ, ਛੇਤੀ ਆ ਜੀ। ਬਾਕੀ ਮੇਰੇ ਸਾਲੇ ਦੀ ਤੇਰੇ ਨਾਲ ਵਿਆਹ ਕਰਾਉਂਗਾ, ਇੰਨੇ ਪੈਸੇ ਹੋਣ ਤੋਂ ਬਾਵਜੂਦ ਮੈਂ ਤੇਰੇ ਨਾਲ ਕੀ ਕਰੂੰਗਾ ਯਾਰ? ਜਾਊ ਕੱਲਾ, ਜਿਵੇਂ ਮਰਜ਼ੀ ਫਿਰਾਂ। ਲੈ ਮਿੱਤਰਾ, ਪਹਾੜ 'ਚ ਜਾਵੇ। ਚੱਲ ਇੰਨੇ ਪੈਸੇ, ਹਾਏ ਓਏ ਤੂੰ ਤਾਂ ਉਰੇ ਆਪਦਾ ਪਿਆਰ ਬਚਾਉਣ ਆਇਆ ਸੀ, ਮੇਰਾ ਸਾਲਾ ਇਹ ਤਾਂ ਹੋਰ ਹੀ ਕੁਛ ਹੋ ਗਿਆ। ਉਰੇ ਤਾਂ ਪੈਸੇ ਹੀ ਬਹੁਤ ਖੁੱਲਾ ਪਿਆ ਸੀ। ਚੱਲ ਇੱਕ ਗੱਲ ਦਾ ਫਾਇਦਾ ਹੋਇਆ, ਜੇ ਮੇਰੇ ਸਾਲੇ ਦਾ ਇਹਨੂੰ ਟਕਿਆਇਆ ਸੀ ਤਾਂ 5 ਲੱਖ ਅੱਜ ਪੱਲੇ ਹੈ। ਇਹਦੇ ਨਾਲ ਤਾਂ ਟੌਪ ਦੀ ਵਰਕਸ਼ਾਪ ਖੋਲੂੰਗਾ ਜਾ ਕੇ। ਮੇਰੇ ਸਾਲੇ ਦਾ ਇੱਕ ਵਰਕਸ਼ਾਪ, ਇੱਕ ਦੁਕਾਨ ਕਰ ਲਾਂਗੇ ਉੱਥੇ ਬਿਜਲੀ ਦੀ, ਚੰਗਾ ਪੈਸਾ ਬਣੂਗਾ ਸ਼ਹਿਰ 'ਚ। ਇਹਦੇ ਕੋਲ ਕੀ ਹੈ ਹੁਣ? ਇਹਦਾ ਥੋੜੀ ਆਪਾਂ ਨੇ ਯਾਰ, ਪੈਸਿਆਂ ਤੋਂ ਵੱਧ ਕੇ ਥੋੜੀ ਹੈ ਇਹ। ਚੱਲ ਮਿੱਤਰਾ, ਦੇਖੀ ਜਾ, ਆਪਣੇ ਤਾਂ ਗੁੜ ਦੇ ਬੈਂਗਣ ਹੋ ਗਏ, ਆਪੇ ਫਿਰੀ ਜਾਊਗੀ ਭਾਲਦੀ। ਜਿਹੜੀ ਆਉਣ ਵਾਲੇ ਆਪਦੇ ਬੰਦੇ ਦੀ ਨਹੀਂ ਹੋਈ, ਉਹ ਮੇਰੀ ਕੀ ਹੋਊਗੀ? ਹਾਂ।
ਮੈਂ ਪੈਕਿੰਗ ਕਰਦੀ ਆ ਤੇ ਨਾਲੇ ਸਮਾਨ ਸਮੂਨ ਬਣ। ਹਾਂ, ਕਿੱਥੇ ਗਏ? ਉਹਨਾਂ ਕੋਲ ਤਾਂ ਪੈਸੇ ਵੀ ਸੀਗੇ। ਕਿਤੇ ਮੈਨੂੰ ਛੱਡ ਕੇ ਪੈਸੇ ਲੈ ਕੇ ਤਾਂ ਨਹੀਂ ਭਾਗੇ ਇਕੱਲੇ?
ਅਮਨ, ਅਮਨ, ਉਹ ਪੈਸੇ ਫੜਾ ਯਾਰ, ਉਹ ਡਾਕਟਰ ਦੇ ਫੜਾ ਕੇ ਆਣੇ ਨੇ। ਕਿੱਥੇ ਗਈ ਅਮਨ? ਯਾਰ ਰਸੋਈ ਵੀ ਖੁੱਲੀ ਪਈ ਐ ਨਾ, ਗਵਾਂਢੀਆਂ ਨਾਲ ਬਾਂਹ ਇੰਨੀ ਹੋ ਗਈ ਉਹਦੀ ਵੀ ਉੱਥੇ ਜਾ ਕੇ ਬਹਿ ਜੂਗੀ। ਗਈ ਕਿੱਥੇ ਯਾਰ? ਪੈਸੇ ਵੀ ਨਹੀਂ ਦਿਖ ਰਹੇ ਹੈਗੇ ਕਿਤੇ।
ਜੀ। ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ। ਪੁੱਛੋ ਜੀ।
ਜੇ ਆਪਣੇ ਕੋਲ ਬਹੁਤ ਸਾਰੇ ਪੈਸੇ ਆ ਜਾਣ, ਤੁਸੀਂ ਕੀ ਕਰੋਗੇ ਉਹਨਾਂ ਦਾ?
ਮੈਂ ਕੀ ਕਰਨਾ ਹੈ? ਤੇਰੇ ਕੋਲ ਲਿਆ ਕੇ ਰੱਖ ਦੂੰਗਾ, ਜਿਹੜੀ ਤੇਰੀ ਮਰਜ਼ੀ ਹੋਈ ਤੂੰ ਕਰ ਲਈ।
ਠੀਕ ਆ।
ਜੇ ਤੇਰੇ ਕੋਲ ਆ ਗਏ ਬਹੁਤ ਸਾਰੇ ਪੈਸੇ, ਤੂੰ ਕੀ ਕਰੇਂਗੀ?
ਮੈਂ ਉਹਨਾਂ ਨੂੰ ਲੈ ਕੇ ਤੈਨੂੰ ਇਕੱਲੇ ਨੂੰ ਛੱਡ ਕੇ ਭੱਜ ਜੂੰਗੀ।
ਮੈਂ ਉਹਨਾਂ ਨੂੰ ਲੈ ਕੇ ਤੈਨੂੰ ਇਕੱਲੇ ਨੂੰ ਛੱਡ ਕੇ ਭੱਜ ਜੂੰਗੀ।
ਅਮਨ, ਕਿੱਥੇ ਚਲੀ ਗਈ ਸੀ ਤੂੰ, ਹੁਣ ਆਈ ਹੈ? ਯਾਰ, ਮੈਂ ਉਹ ਡਾਕਟਰ ਨੂੰ ਪੈਸੇ ਫੜਾ ਕੇ ਆਣੇ ਆ, ਡਾਕਟਰ ਨੇ ਫੜਾਏ ਸੀ। ਉਹ ਮੈਨੂੰ ਫੋਨ ਕਰੀ ਜਾਂਦਾ ਵਾਰ-ਵਾਰ। ਮੈਨੂੰ ਤਾਂ ਐਸੀ, ਮੈਂ ਕਿਹਾ ਚੱਲ ਉਧਰਲਾ ਕੰਮ ਨਿਬੜ ਗਿਆ, ਮੈਂ ਫੜਾਇਆ ਮੈਂ ਜਲਦੀ ਜਲਦੀ ਜਾ ਕੇ। ਫਿਰ ਕੱਲ ਨੂੰ ਚੰਡੀਗੜ੍ਹ ਵੀ ਜਾਣਾ ਆਪਾਂ ਨੇ। ਕੀ ਗੱਲ ਹੋ ਗਈ, ਚੁੱਪ ਕਿਉਂ ਹੈ?
ਮੈਂ ਗੱਲ ਕਰਨੀ ਤੁਹਾਡੇ ਨਾਲ।
ਕੀ ਗੱਲ? ਗੱਲ ਫੇਰ ਕਰਾਂਗੇ, ਤੂੰ ਪੈਸੇ ਪੈਸੇ ਲੈ ਕੇ ਆ, ਮੈਂ ਉਹ ਫੜਾ ਕੇ ਆਣੇ ਨੇ।
ਬਹੁਤ ਜ਼ਰੂਰੀ ਗੱਲ ਹੈ।
ਕੀ ਜ਼ਰੂਰੀ ਗੱਲ ਹੈ, ਮੈਨੂੰ ਦੱਸ। ਤੇਰੀ ਜ਼ਰੂਰੀ ਗੱਲ ਹੀ ਦੱਸ ਦੇ ਮੈਨੂੰ ਪਹਿਲਾਂ।
ਮੈਂ ਧੋਖਾ ਕੀਤਾ ਤੁਹਾਡੇ ਨਾਲ।
ਧੋਖਾ? ਧੋਖਾ ਕਿਵੇਂ?
ਮੈਂ ਤੁਹਾਡੇ ਪਿੱਠ ਪਿੱਛੇ ਕਿਸੇ ਹੋਰ ਨੂੰ ਪਿਆਰ ਕਰ ਬੈਠੀ ਸੀ।
ਹੋਰ ਨੂੰ? ਅਮਨ, ਤੂੰ ਇਹ ਕੀ ਕਹਿ ਰਹੀ ਹੈ? ਕਿਹਦੇ ਨਾਲ ਪਿਆਰ ਕਰ ਬੈਠੀ ਤੂੰ?
ਉਹ ਤੁਹਾਡੇ ਦੋਸਤ ਨਹੀਂ ਮਿਸਤਰੀ, ਉਹਦੇ ਨਾਲ।
ਯਾਰ, ਮੈਂ ਤੈਨੂੰ ਪਹਿਲਾਂ ਮੇਰੇ ਪਿਆਰ ਵਿੱਚ ਕਮੀ ਸੀ? ਤੇਰਾ ਕਿੰਨਾ ਕੁਝ ਕੀਤਾ ਮੈਂ ਤੇਰੇ ਵਾਸਤੇ। ਮੈਂ ਚੰਡੀਗੜ੍ਹ ਜੌਬ ਕਰਦਾ, ਤੈਨੂੰ ਹੁਣ ਲੈਣ ਵਾਸਤੇ ਆਇਆ, ਤੇਰੇ ਵਾਸਤੇ ਕਿੰਨਾ ਕੁਝ ਕਰਿਆ ਮੈਂ, ਤੂੰ ਫੇਰ ਵੀ ਮੇਰੀ ਪਿੱਠ ਪਿੱਛੇ ਉਹਦੇ ਨਾਲ ਪਿਆਰ ਕਰਿਆ।
ਜੀ, ਗਲਤੀ ਹੋ ਗਈ ਮੇਰੇ ਤੋਂ।
ਹੁਣ ਤੂੰ ਮੇਰੇ ਕੋਲ ਕੀ ਕਰਨ ਆਈ ਹੈ? ਤੂੰ ਚੱਲ ਉਹਦੇ ਨਾਲ ਹੀ ਜਾ।
ਮੈਂ ਤੁਹਾਨੂੰ ਗੱਲ ਦੱਸਣੀ ਸੀਗੀ। ਉਹ ਨਾ ਨਾਲ ਤੇ ਮੈਨੂੰ ਧੋਖਾ ਦੇ ਕੇ ਵਗ ਗਿਆ ਤੇ ਨਾਲੇ ਸਾਰੇ ਪੈਸੇ ਲੈ ਗਿਆ।
ਫਿਰ ਤੂੰ ਹੁਣ ਮੇਰੇ ਕੋਲ ਕੀ ਕਰਨ ਆਈ ਹੈ? ਤੂੰ ਉਹਦੇ ਨਾਲ ਹੀ ਜਾ ਹੁਣ।
ਜੀ, ਮੇਰੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ ਨਾ।
ਮਾਫੀ ਮੇਰੇ ਤੋਂ ਨਾ ਮੰਗ ਹੁਣ, ਤੂੰ ਆਪਦੇ ਆਪ ਤੋਂ ਮੰਗ। ਤੇ ਹੁਣ ਤੈਨੂੰ ਇਹ ਘਰ ਸਾਰਾ ਤੈਨੂੰ ਮੁਬਾਰਕ ਤੇ ਨਵੀਂ ਜ਼ਿੰਦਗੀ ਤੈਨੂੰ ਮੁਬਾਰਕ। ਤੇ ਮੈਂ ਚੱਲਿਆ ਵਾਪਸ ਚੰਡੀਗੜ੍ਹ, ਠੀਕ ਹੈ ਨਾ? ਤੇ ਤੈਨੂੰ ਮਹੀਨੇ ਤੱਕ ਤੈਨੂੰ ਡਿਵੋਰਸ ਦੇ ਪੇਪਰ ਮਿਲ ਜਾਣਗੇ।
ਜੀ, ਮੇਰੀ ਗੱਲ ਜੀ ਜੀ, ਮੇਰੀ ਗੱਲ ਤਾਂ ਸੁਣੋ ਜੀ।
ਨਹੀਂ, ਛੱਡ ਯਾਰ।